ਬਲੌਗ veerpal kaur ਤੁਹਾਡਾ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਬਲੌਗ veerpal kaur ਤੁਸੀਂ ਮੈਨੂੰ ਬਹੁਤ ਹਜੇ ਘੱਟ ਪਿਆਰ ਦਿੰਦੇ ਆ। ਰਿਕਵੈਸਟ ਆ ਮੇਰੀਆਂ ਭੈਣਾਂ ਨੂੰ ਵੀ ਆਪਣੀ ਵੀਡੀਓ ਜ਼ਰੂਰ ਵੇਖਿਆ ਕਰੋ ਤੇ ਵੀਡੀਓ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਜਿਹੜੀ ਆਪਾਂ ਨਵੀਂ ਵੀਡੀਓ ਬਣਾਵਾਂਗੇ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਆ ਜਾਇਆ ਕਰੂਗਾ। ਤੇ ਵੀਡੀਓ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਤੁਸੀਂ, ਸਬਸਕ੍ਰਾਈਬ ਮੇਰਾ ਬਹੁਤ ਘੱਟ ਹੋਇਆ ਹਜੇ, ਤੇ ਜ਼ਰੂਰ ਦੇਖਿਆ ਕਰੋ ਮੈਨੂੰ, ਇਹ ਵੀਡੀਓ ਨੂੰ ਵੀ ਬਹੁਤ ਪਿਆਰ ਦਿਵੋ। ਜਿਹੜੀਆਂ ਭੈਣਾਂ ਮੇਰੀਆਂ ਪਿੰਡ ਕਾਲੇਕੇ 'ਚ ਜੁੜੀਆਂ ਹੋਈਆਂ, ਉਹ veerpal kaur vlogs 'ਚ ਵੀ ਜ਼ਰੂਰ ਜੁੜਨ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਕੱਲ੍ਹ ਵੀਡੀਓ ਨਹੀਂ ਆਪਣੇ ਕੋਲੋਂ ਵੀ ਅਪਲੋਡ ਹੋਈ, ਪਾ ਨਹੀਂ ਸਕੇ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣੇ ਆ ਵੀਡੀਓ। ਆਪਾਂ ਪੱਛਮ ਮੰਗਵਾਈ ਆ ਤੇ ਆਪਣੇ ਕੋਲੇ ਪਹੁੰਚ ਗਈ, ਕਿਉਂਕਿ ਵੀ ਮੇਰੇ ਕੋਲੇ ਜਿਵੇਂ ਪਿੰਡ ਕਾਲੇ ਕਿਆਂ ਦੇ ਵਿੱਚ ਮੈਂ ਬਹੁਤ ਜਲਦੀ ਮੋਨੀਟਾਈਜ਼ਰ 140 ਵੀਡੀਓ 'ਚ ਮੇਰਾ ਮੋਨੀਟਾਈਜ਼ਰ ਚੈਨਲ ਹੋ ਗਿਆ ਸੀਗਾ, ਤੇ 2 ਕੁ ਮਹੀਨਿਆਂ 'ਚ ਮੇਰਾ ਸਬਸਕ੍ਰਾਈਬ ਵੀ ਮੇਰਾ ਕੇ ਟੱਪ ਗਿਆ ਸੀਗਾ। ਮੈਨੂੰ ਉਹਦੇ ਵਿੱਚ ਜ਼ਿਆਦਾ ਪਿਆਰ ਮਿਲਿਆ ਜਾਕਟਾਂ ਕੋਟੀਆਂ ਦੀ ਵੀਡੀਓ ਦੇ ਵਿੱਚ, ਵੀ ਜਦੋਂ ਮੈਂ ਜਾਕਟਾਂ ਕੋਟੀਆਂ ਦੀ ਵੀਡੀਓ ਪਾਉਂਦੀ ਸੀਗੀ ਤੇ ਵੀ ਮੇਰੇ ਵਿਊ ਮੇਰੇ ਕੇ 'ਤੇ ਜਾ ਵੜਦੇ ਸੀਗੇ, ਬਹੁਤ ਮੈਨੂੰ ਪਿਆਰ ਮਿਲਦਾ ਸੀਗਾ। ਤੇ ਆਪਾਂ ਇਹਦੇ 'ਤੇ ਵੀ ਕੋਸ਼ਿਸ਼ ਕਰਦੇ ਆ ਵੀ ਜੇ ਹੋ ਸਕਦਾ ਵੀ ਇਹਦੇ 'ਤੇ ਵੀ ਆਪਾਂ ਮਿਲਦੀਆਂ ਜੁਲਦੀਆਂ ਵੀਡੀਓ ਇਸ ਤਰ੍ਹਾਂ ਪਾ ਦਿਆ ਕਰਾਂਗੇ। ਜਿਹੜੀਆਂ ਮੇਰੀਆਂ ਭੈਣਾਂ ਵੀ veerpal kaur vlogs 'ਚ ਜੁੜੀਆਂ ਹੋਈਆਂ, ਕਾਲੇ ਕਾ 'ਚ ਨਹੀਂ, ਤੇ ਵੀ ਆਪਾਂ ਉਹਨਾਂ ਨੂੰ ਵੀ ਦਿਖਾ ਦਿੰਦੇ ਆ। ਤੇ ਆਪਾਂ ਮੰਗਵਾਈ ਸੀ ਜੀ ਪੱਛਮ, ਹਨਾ, ਤੇ ਆਪਾਂ ਤੁਹਾਨੂੰ ਦਿਖਾਉਣੇ ਆ ਇਹਨਾਂ ਦੇ ਕਲਰ। ਇਹਨਾਂ 'ਚ ਕੋਈ ਤੁਹਾਨੂੰ ਕਲਰ ਪਸੰਦ ਹੋਵੇ, ਤੁਸੀਂ ਇਹਦੇ ਵਿੱਚੋਂ ਜਾਕਟ ਬਣਾਓ, ਕੋਟੀ ਬਣਾਓ, ਬਲੌਜ ਬਣਾਓ, ਕੁਛ ਵੀ ਬਣਾਓ ਤੁਸੀਂ, ਕਿਉਂਕਿ ਆਪਣਾ ਕੰਮ ਹੈ। ਤੁਸੀਂ ਪਿੰਡ ਕਾਲੇ ਕਾਲੇ 'ਚ ਵੀ ਦੇਖੋ, ਤੁਹਾਨੂੰ ਪਤਾ ਲੱਗ ਜੂਗਾ ਵੀ ਆਪਾਂ ਵੀਡੀਓ ਕਿੱਦਾਂ ਦੀਆਂ ਪਾਉਣੀਆਂ। ਇੱਕ ਆਪਣੇ ਕੱਪੜੇ ਦਾ ਔਨਲਾਈਨ ਕੰਮ ਆ ਤੇ ਕੱਪੜਾ ਵੀ ਆਪਾਂ ਔਨਲਾਈਨ ਕਰਦੇ, ਤੁਸੀਂ ਉਹਦੇ 'ਚ ਵੀ ਮੈਨੂੰ ਸਪੋਰਟ ਦਿਆ ਕਰੋ, ਕੱਪੜਾ ਵੀ ਜ਼ਰੂਰ ਮੰਗਵਾਇਆ ਕਰੋ ਆਪਣੇ ਤੋਂ। ਜਾਕਟਾਂ ਕੋਟੀਆਂ ਦਾ ਆਪਣੇ ਕੋਲ ਇੰਨਾ ਕੁ ਜ਼ਿਆਦਾ ਕਸ ਹੋਇਆ ਪਿਆ, ਬਹੁਤ ਜ਼ਿਆਦਾ। ਜਿਹੜੀਆਂ ਭੈਣਾਂ ਮੈਨੂੰ ਜ਼ਿਆਦਾ ਫੋਨ ਕਾਲ ਕਰੀ ਜਾਂਦੀਆਂ ਵਾ, ਆਪਾਂ ਉਹਨਾਂ ਦੇ ਆਰਡਰ ਤਿਆਰ ਕਰ ਦਿੰਦੇ, ਦੂਜਿਆਂ ਦੇ ਤਾਂ ਵੇਟਿੰਗ 'ਚ ਹੀ ਪੈ ਜਾਂਦਾ ਹੈਗਾ। ਤੇ ਪਤਾ ਨਹੀਂ ਡੇਲੀ ਦੇ ਕਿੰਨੇ ਕਿੰਨੇ ਕੁ ਮੈਨੂੰ ਫੋਨ ਆਉਂਦੇ ਹੁੰਦੇ, ਦੀਦੀ ਅਸੀਂ ਆਹ ਬਣਾਉਣਾ, ਆਹ ਬਣਾਉਣਾ, ਹੈ ਨਾ। ਤੇ ਇੱਕ ਜਿਹੜੇ ਬਲੌਜ ਹੁੰਦੇ ਆ, ਮੈਂ ਤੁਹਾਨੂੰ ਗ੍ਰੀਨ ਕਲਰ ਦਾ ਬਲੌਜ ਦਿਖਾਇਆ ਸੀਗਾ, ਉਹ ਜਲਦੀ ਬਣ ਕੇ ਤਿਆਰ ਹੋ ਜਾਂਦੇ ਬਲੌਜ, ਤੇ ਉਹਨੂੰ ਤੁਸੀਂ ਜਿੰਨੇ ਮਰਜ਼ੀ ਆਰਡਰ ਕਰ ਦਿਓ। ਜਿਹੜੇ ਤੁਸੀਂ ਆਪਦੇ ਆਰਡਰ ਬਣਵਾਉਣੇ ਆ ਮੇਰੇ ਕੋਲੋਂ, ਮੈਨੂੰ ਤੁਸੀਂ ਆਰਡਰ ਹੁਣ ਪਹਿਲਾਂ ਬੁੱਕ ਕਰਿਓ, ਕਿਉਂਕਿ ਹੋ ਸਕਦਾ ਜੇ ਤੁਸੀਂ ਪਹਿਲਾਂ ਆਰਡਰ ਕਰਤੇ ਤੁਹਾਡੀ ਹੋ ਸਕਦਾ ਵਾਰੀ ਆ ਜੇ ਤੇ ਤੁਹਾਨੂੰ ਚੀਜ਼ ਮਿਲ ਜੇ। ਆਰਡਰ ਕਰੋ ਤੁਸੀਂ, ਤੇ ਵੀ ਹੋ ਸਕਦਾ ਵੀ ਤੁਹਾਨੂੰ ਵੀ ਆਪਾਂ ਜਲਦੀ ਬਣਾ ਕੇ ਦੇਈਏ, ਹੈ ਨਾ। ਤੇ ਨਹੀਂ ਫਿਰ ਆਰਡਰ ਤਾਂ ਆਪਣੇ ਕੋਲ ਬਹੁਤ ਜ਼ਿਆਦਾ, ਇੰਨਾ ਤੁਸੀਂ ਪਿਆਰ ਦਿੱਤਾ ਪਿੰਡ ਕਾਲੇ ਕਾਲੇ ਵੀਡੀਓ 'ਚ। ਤੇ ਲਓ ਜੀ, ਤੁਸੀਂ veerpal kaur vlogs 'ਚ ਵੀ ਤੁਸੀਂ ਮੈਨੂੰ ਇਸ ਤਰ੍ਹਾਂ ਹੀ ਪਿਆਰ ਦੇਣਾ। ਤੇ ਆਪਾਂ ਤੁਹਾਨੂੰ ਦਿਖਾਉਣੇ ਪੱਛਮ। ਚਲੋ ਜੀ, ਵੀਡੀਓ ਜ਼ਿਆਦਾ ਲੰਬੀ ਹੋ ਜੀ, ਮੈਂ ਤੁਹਾਨੂੰ ਪੱਛਮ ਦਿਖਾਉਣੀ ਆ। ਦੇਖੋ ਜੀ, ਇਹ ਪੱਛਮ ਆਪਣੇ ਕੋਲੇ ਅੱਜ ਹੀ ਪਹੁੰਚੀ ਸੀਗੀ ਤੇ ਮੈਂ ਕਿਹਾ ਚਲੋ ਮੈਂ ਦਿਖਾਵਾਂ।
ਲਓ ਜੀ, ਇਹ ਪੱਛਮ ਆਪਣੇ ਕੋਲ ਪਹੁੰਚੀ ਸੀ ਤੇ ਬਹੁਤ ਤੁਹਾਡਾ ਪਿਆਰ ਮਿਲਦਾ ਮੈਨੂੰ, ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਤੁਸੀਂ ਮੈਨੂੰ ਪਿੰਡ ਕਾਲੇਕੇ ਦੇ ਵਿੱਚ ਇੰਨਾ ਜ਼ਿਆਦਾ ਪਿਆਰ ਦਿੱਤਾ ਤੁਸੀਂ ਮੈਨੂੰ ਜਾਕਟਾਂ ਕੋਟੀਆਂ 'ਚ। ਦੇਖੋ ਜੀ, ਆਪਣੇ ਕੋਲੇ ਕਲਰ ਤਿੰਨ ਸੇਮ ਆ। ਜਿਵੇਂ ਤੁਸੀਂ ਕਹੋਗੇ ਜੀ ਇਹ ਤਿੰਨ ਕਲਰ ਸੇਮ ਹੋ ਗਏ। ਦੇਖੋ ਜੀ, ਬਹੁਤ ਸੋਹਣਾ ਕਲਰ ਆ, ਸ਼ਾਈਨਿੰਗ ਬਹੁਤ ਆ। ਦੇਖੋ ਜੀ, ਹੈ ਫਰੋਜ਼ੀ ਕਲਰ ਆ, ਪਰ ਦੇਖੋ ਜੀ ਅਲੱਗ-ਅਲੱਗ ਤਰ੍ਹਾਂ ਦੇ ਆ। ਆਹ ਜਿਹੜਾ ਵਿਚਾਲੜਾ ਇਹ ਲਾਈਟ ਆਹ, ਡਾਰਕ ਜ਼ਿਆਦਾ ਆਹ, ਥੋੜ੍ਹਾ ਜਿਹਾ ਘੱਟ ਆ। ਦੇਖੋ ਜੀ, ਹੈ ਫਰੋਜ਼ੀ ਆ ਤੇ ਪਰ ਆਪਣਾ ਇਹ ਜਦੋਂ ਬਣ ਕੇ ਤਿਆਰ ਹੋਊਗਾ ਫਿਰ ਮੈਂ ਤੁਹਾਨੂੰ ਦਿਖਾਊਂਗੀ ਤੁਹਾਨੂੰ। ਤੇ ਇਹ ਆਪਣੇ ਕੋਲ ਐਕਸਟਰਾ ਵਾਧੂ ਪੱਛਮ ਵੀ ਪਈ ਹੁੰਦੀ ਆ। ਇਹਨਾਂ 'ਚ ਤੁਸੀਂ ਬੱਚੇ ਦਾ ਸੈੱਟ ਬਣਾਉਣਾ, ਬਲਾਊਜ਼ ਵਗੈਰਾ, ਕੋਟੀ ਜਾਕਟ ਬਣਾਉਣੀ, ਤੁਸੀਂ ਆਪਦੇ ਆਰਡਰ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ। ਲਓ ਜੀ, ਇਹ ਕਲਰ ਫਰੋਜ਼ੀ ਸੀਗੇ। ਬਹੁਤ ਜ਼ਿਆਦਾ ਪੱਛਮ ਆਈ ਪਈ ਆ ਹਰ ਇੱਕ ਕਲਰ ਦੇ ਵਾਧੂ, ਇਹਦੇ ਨਾਲ ਦੀ, ਇਹਦੇ ਨਾਲ ਦੀ, ਇਹਦੇ ਨਾਲ ਦੀ ਬਹੁਤ ਜ਼ਿਆਦਾ ਪੱਛਮ ਆਪਣੇ ਕੋਲ ਆਈ ਪਈ ਆ। ਤੁਸੀਂ ਕੁਛ ਵੀ ਬਣਵਾ ਲਓ। ਲਓ ਜੀ, ਇੱਕ ਇਹ ਕਲਰ ਆ ਗਿਆ, ਬਹੁਤ ਸੋਹਣਾ। ਤੇ ਤੁਸੀਂ ਇਹਦਾ ਵੀ ਕੁਛ ਬਣਵਾਉਣਾ ਬੱਚੇ ਦਾ ਆਪ ਦਾ, ਤੁਸੀਂ ਇਹਦਾ ਵੀ ਬਣਵਾਓ। ਕੰਬੀਨੇਸ਼ਨ ਇਸ ਤਰ੍ਹਾਂ ਵੀ ਹੋ ਸਕਦਾ ਜੀ ਇਹਦਾ। ਆਹ ਥੋੜ੍ਹਾ ਵੀਡੀਓ ਦੇ ਵਿੱਚ ਨਾ ਡਾਰਕ ਆ ਥੋੜ੍ਹਾ ਜਿਹਾ, ਇਹ ਘੱਟ ਦਿੰਦਾ, ਡਾਰਕ ਜ਼ਿਆਦਾ ਨਹੀਂ ਦਿੰਦਾ। ਬਹੁਤ ਸੋਹਣਾ ਕਲਰ ਦੇਖੋ ਜੀ, ਇਹ ਕਲਰ ਆ। ਇਹ ਮੈਂ ਤੁਹਾਨੂੰ ਵੀਡੀਓ ਤਾਂ ਦਿਖਾਈ, ਇਹਦੇ ਵਿੱਚ ਤੁਹਾਨੂੰ ਇਹਨਾਂ 'ਚ ਕੋਈ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਤੁਸੀਂ ਕਹਿ ਸਕਦੇ ਜੀ ਸਾਨੂੰ ਇਹਦੇ ਨਾਲ ਤਾਂ ਬਲਾਊਜ਼ ਬਣਾ ਦਿਓ, ਬੱਚੇ ਦਾ ਸੈੱਟ ਬਣਾ ਦਿਓ, ਕੋਟੀ ਬਣਾ ਦਿਓ, ਜਾਕਟ ਬਣਾ ਦਿਓ। ਦੇਖੋ ਜੀ, ਇੱਕ ਕਰੀਮ ਕਲਰ ਬਹੁਤ ਸੋਹਣਾ। ਪੱਛ ਆਪਣੇ ਕੋਲ ਇਹ ਨਹੀਂ ਹੈਗੀ ਸੀ ਜਿੰਨਾ ਕੁਛ ਮਰਜ਼ੀ ਬਣਵਾ, ਪੱਛ ਆਪਣੇ ਕੋਲ ਵਾਧੂ ਆ, ਕਿਉਂਕਿ ਆਪਣਾ ਤਾਂ ਇਹ ਕੰਮ ਬਹੁਤ ਜ਼ਿਆਦਾ ਚੱਲਦਾ। ਫਿਰ ਮੈਂ ਤਾਂ ਖੁੱਲ੍ਹੀ ਮੰਗਵਾਉਣੀ ਹੁੰਦੀ ਆ, ਵੀ ਆਹ ਨਹੀਂ ਹੈਗਾ ਵੀ ਜੇ ਇੱਕ ਕੋਟੀ ਦੀ ਇੱਕ ਬਲਾਊਜ਼ ਦੀ, ਇਹ ਨਹੀਂ ਹੈਗਾ, ਆਪਣੇ ਕੋਲ ਵਾਧੂ ਹੁੰਦੀ ਪੱਛਮ। ਦੇਖੋ ਜੀ, ਆਹ ਸਾਰੇ ਦੇ ਚੜ੍ਹੇ ਹੁੰਦੇ ਆ ਤੇ ਫਿਰ ਨਾ ਇਹ ਲਾ ਲਾ ਪਤਾ ਸਾਥੋਂ ਹੀ ਲੈ ਜਾਂਦੇ ਆ ਕਿ ਗਾਂਹ ਤੋਂ ਹੀ ਲਾਹ ਲੂ ਕੇ ਦਿੰਦੇ ਆ। ਕਿਸੇ ਦੇ ਹੁੰਦੇ ਆ, ਕਿਸੇ ਦੇ ਨਹੀਂ ਵੀ ਹੁੰਦੇ ਵੇ। ਤੇ ਦੇਖੋ ਜੀ, ਵਧੀਆ ਉਸ ਵਾਲ ਦਾ ਗੋਲ ਆ ਇਹ, ਬਹੁਤ ਸੋਹਣਾ ਵਧੀਆ ਪੱਛਮ ਹੁੰਦੀ ਆ ਆਪਣੇ ਕੋਲੇ। ਤੇ ਆਪਾਂ ਨੂੰ ਬਹੁਤ ਪਿਆਰ ਮਿਲਿਆ ਪਿੰਡ ਕਾਲੇ ਕੇ ਬਲੋਕ ਦੇ ਵਿੱਚ, ਇਹਨਾਂ ਕਰਕੇ ਜ਼ਿਆਦਾ ਮੈਨੂੰ ਪਿਆਰ ਮਿਲਿਆ ਮੈਨੂੰ ਜਾਕਟਾਂ ਕੋਟੀਆਂ ਦਾ। ਲਓ ਜੀ, ਕੋਈ ਜਾਕਟ ਬਣਾਉਣੀ, ਕੋਟੀ ਬਣਾਉਣੀ, ਬਲਾਊਜ਼ ਬਣਾਉਣੀ, ਤੁਸੀਂ ਬਣਾ ਸਕਦੇ ਹੋ। ਦੇਖੋ ਜੀ, ਰੈੱਡ ਕਲਰ, ਰੈੱਡ ਦੇ ਵੀ ਬਲਾਊਜ਼ ਬਹੁਤ ਸੋਹਣੇ ਬਣਦੇ। ਇੱਕ ਆ ਮਹਿੰਦੀ ਕਲਰ ਦੇ, ਇਹ ਮਹਿੰਦੀ ਕਲਰ ਦਾ ਆਪਾਂ ਤੁਹਾਨੂੰ ਇਹ ਹੁਣ ਵੀ ਦਿਖਾਇਆ ਸੀਗਾ ਵੀ ਆਪਾਂ ਕੱਲ੍ਹ ਉਹ ਟੀਵੀ ਦੀ ਆਵਾਜ਼ ਆਪਾਂ ਘਟਾਈ ਨਹੀਂ ਹੈਗੀ। ਵਾਹਿਗੁਰੂ ਰਾਮਦਾਸ ਸੁੱਖ ਰੱਖੀ। ਲਓ ਜੀ, ਤੇ ਇਹ ਮੈਂ ਆਪਾਂ ਭੈਣ ਇਟਲੀ ਵਾਲੀ ਨੂੰ ਇਹਦੇ ਨਾਲ ਦਾ ਵੀ ਬਣਾ ਕੇ ਘੱਲਿਆ ਸੀ। ਇਹਦੇ ਨਾਲ ਦਾ ਹੁਣ ਮੈਂ ਡਰੈਸ ਤਾਂ ਕੱਲ੍ਹ ਉਹਨਾਂ ਨੇ ਆਪਾਂ ਨੂੰ ਗੂਗਲ ਪੇ ਵੀ ਕਰਤਾ, ਡਰੈਸ ਵੀ ਘੱਲਤਾ, ਤੇ ਮੈਂ ਹਜੇ ਪੜ੍ਹਿਆ ਨਹੀਂ ਕਿੱਥੋਂ ਦਾ ਵਾ। ਤੇ ਉਹ ਆਪਣੇ ਨਾਲ ਜੁੜੇ ਹੋਏ ਆ YouTube 'ਤੇ, ਉਹਨਾਂ ਦਾ ਆਪਾਂ ਕੱਲ੍ਹ ਕੋਰੀਅਰ ਕਰਵਾਵਾਂਗੇ। ਉਹਨਾਂ ਦਾ ਇੱਕ ਬਲੈਕ ਕਲਰ, ਇੱਕ ਮਹਿੰਦੀ ਆ। ਤੁਸੀਂ ਵੀ ਬਣਵਾਉਣਾ ਇਹ ਕਲਰ ਦਾ, ਇੱਕ ਮਿੰਟ ਤੁਹਾਨੂੰ ਮੈਂ ਲਿਆ ਕੇ ਦਿਖਾਉਣੀ, ਉਹ ਨੇੜੇ ਪਿਆ ਆਪਣੇ। ਮੈਂ ਪਹਿਲਾਂ ਦਿਖਾ ਚੱਕ ਲਿਆ, ਮੈਨੂੰ ਪਤਾ ਹੁੰਦਾ। ਆਹ ਦੇਖੋ ਜੀ, ਉਹ ਕੈਮਰਾ ਤੋਂ ਟੇਢਾ ਹੋ ਜਾ। ਦੇਖੋ ਜੀ, ਆਪ ਮਹਿੰਦੀ ਕਲਰ ਦਾ ਬਲਾਊਜ਼ ਬਣਾ ਕੇ ਦਿੱਤਾ ਹੈਗਾ, ਇਸ ਤਰ੍ਹਾਂ ਡਿਜ਼ਾਈਨ ਪਾਤਾ। ਦੇਖੋ, ਉਹ ਇਟਲੀ ਵਾਲੀ ਦਾ ਭੈਣ ਦਾ ਡਿਜ਼ਾਈਨ ਆਪਣਾ ਹੋਰ ਸੀ, ਫਿਰ ਮੈਂ ਸੇਮ ਕਾਹਤੋਂ ਕਰਨੀ ਆ, ਕਿਉਂਕਿ ਵੀਡੀਓ 'ਚ ਦਿਖਾਉਣੇ ਹੁੰਦੇ ਆ। ਉਹ ਡਿਜ਼ਾਈਨ ਹੋਰ ਸੀਗਾ। ਲਓ ਜੀ, ਇਹ ਕਲਰ ਦੀ ਪੱਛਮ ਆਪਣੇ ਕੋਲੇ ਪਈ ਆ ਜੀ ਇੱਕ ਬਲਾਊਜ਼ ਦੀ। ਆਪਾਂ ਨੂੰ ਸੇਮ ਨਾਲ ਦੀ ਮਿਲੀ ਨਹੀਂ, ਮੈਂ ਆਰਡਰ ਕੀਤੇ ਸੀਗੇ, ਨਾਲ ਦੀ ਨਹੀਂ ਮਿਲੀ ਇਹਦੇ ਨਾਲ ਦੀ। ਪਹਿਲਾਂ ਮੰਗਵਾਈ ਸੀ, ਉਹ 'ਚ ਆਪਣੇ ਕੋਲੇ ਪਏ ਆ ਗੋਲੇ, ਬਲਾਊਜ਼ ਦੇ ਪਏ ਆ, 4-5 ਗੋਲੇ ਆਪਣੇ ਕੋਲੇ ਹੈਗੇ ਆ। ਬਲਾਊਜ਼ ਇੱਕ ਬਣ ਜੂ। ਜੇ ਤੁਸੀਂ ਇਸ ਤਰ੍ਹਾਂ ਬਣਾਉਣਾ ਨਾ ਬਲਾਊਜ਼, ਦੇਖੋ ਤੁਸੀਂ ਆਪਦਾ ਬਲਾਊਜ਼ ਬਣਵਾ ਸਕਦੇ ਆ। ਦੇਖੋ ਜੀ, ਥੱਲੇ ਕਰੋਸ਼ੀਏ ਦਾ ਬਹੁਤ ਸੋਹਣਾ ਬਣ ਕੇ ਤਿਆਰ ਆ। ਤੇ ਪਰ ਜਿੱਥੇ ਆਪਣੀ ਚੀਜ਼ ਬਣ ਕੇ ਗਈ ਆ, ਬਹੁਤ ਭੈਣਾਂ ਨੇ ਪਿਆਰ ਦਿੱਤਾ, ਕਹਿੰਦੇ ਦੀਦੀ ਤੁਹਾਡਾ ਹੱਥ ਇੰਨਾ ਵਧੀਆ, ਇੰਨਾ ਸਾਫ਼, ਇੰਨਾ ਵਧੀਆ ਤੁਸੀਂ ਕੰਮ ਕਰਦੇ ਆ। ਮੈਂ ਕਿਹਾ ਜੀ ਆਪਾਂ ਚੀਜ਼ ਦੇ ਪੈਸੇ ਲੈਂਦੇ ਆਪਾਂ, ਪਹਿਲਾਂ ਆਪਾਂ ਨੂੰ ਚੀਜ਼ ਜ਼ਰੂਰੀ ਹੈ, ਪੈਸਾ ਬਾਅਦ 'ਚ। ਦੇਖੋ ਜੀ, ਬਹੁਤ ਪਸੰਦ ਆਉਂਦੇ ਆ। ਇਹ ਤੁਸੀਂ ਬਣਵਾ ਸਕਦੇ ਆ, ਡਿਜ਼ਾਈਨ ਜਿਹੜਾ ਮਰਜ਼ੀ ਪਵਾ ਲਓ। ਇਹ ਆਪਣੇ ਕੋਲੇ ਪੱਛਮ ਪਈ ਆ ਆਪਣੇ ਕੋਲ ਇਹਦੇ ਨਾਲ ਦੀ ਇੱਕ ਬਲਾਊਜ਼ ਦੀ, ਜ਼ਿਆਦਾ ਨਹੀਂ ਹੈਗੀ ਕਿਉਂਕਿ ਹੁਣ ਮਿਲੀ ਨਹੀਂ, ਮੈਂ ਆਰਡਰ ਤਾਂ ਕੀਤੀ ਸੀਗੀ। ਆਹ ਮਹਿੰਦੀ ਵਾ, ਇਹ ਵੀ ਕਿਸੇ ਬੱਚੇ ਦਾ ਨਾ ਸੈੱਟ ਬਣਾਉਣਾ ਸੀ, ਮੈਂ ਸੈੱਟ ਦੀ ਮੰਗਵਾਈ ਸੀਗੀ। ਤੇ ਕਿਉਂਕਿ ਆਪਣੇ ਕੋਲ ਟਾਈਮ ਨਹੀਂ ਲੱਗਾ, ਕੋਈ ਆਪਾਂ ਤੁਹਾਨੂੰ ਦੱਸੋ ਜਿਹੜੇ ਜ਼ਿਆਦਾ ਫੋਨ ਕੋਈ ਲੋਕਲ ਹੀ ਸੀ ਆਪਣੇ ਸੈੱਟ ਬਣਾਓ ਵੀ ਨਹੀਂ ਟਾਈਮ ਲੱਗਾ। ਫਿਰ ਭੈਣ ਨੇ ਇਟਲੀ ਵਾਲੀ ਨੇ ਫਿਰ ਵੀ ਐਵੇਂ ਪੱਛਮ ਦਿਖਾ ਦਿੰਦੀ ਹੁੰਦੀ ਆ ਕਲਰ, ਜਿਵੇਂ ਉਹ ਤੁਹਾਨੂੰ ਦਿਖਾਇਆ, ਉਹ ਕਹਿੰਦੀ ਮੇਰਾ ਇਹਦੇ ਨਾਲ ਦਾ ਬਣਾ ਦਿਓ। ਇਹਦੇ ਨਾਲ ਦਾ ਵੇਖ ਕੇ ਫਿਰ ਉਹਨਾਂ ਨੇ ਬਣਾ ਲਿਆ। ਤੇ ਬਣਾ ਬੱਚੇ ਦਾ ਸੈੱਟ ਦਾ ਨਹੀਂ, ਉਹਨਾਂ ਨੇ ਮਹਿੰਦੀ ਬਣਵਾਉਣਾ ਸੀ ਸੈੱਟ। ਦੇਖੋ ਜੀ, ਆਹ ਸੀ ਆਪਣੇ ਦਿੱਲੀ ਤੋਂ ਭੈਣ, ਉਹਨਾਂ ਨੇ ਵੀ ਆਹ ਰੰਗ ਮੂੰਗੀਆ ਪਸੰਦ ਕੀਤਾ ਸੀ, ਜਾਕਟਾਂ ਦੋ, ਕਿ ਚਿੱਟੀ ਤੇ ਇੱਕ ਆਹ। ਫਿਰ ਆਪਣੇ ਕੋਲ ਟਾਈਮ ਨਹੀਂ ਸੀ, ਉਹਨਾਂ ਨੇ ਗਾਂਹ ਘੱਲਣੀ ਸੀ, ਗਾਂਹ ਲੈਣ ਜਲਦੀ ਜਾਣਾ ਸੀ। ਫਿਰ ਮੈਂ ਜਵਾਬ ਦੇ ਦਿੱਤਾ, ਮੈਂ ਕਿਹਾ ਭੈਣ ਵੀ ਮੇਰੇ ਕੋਲ ਏਡੀ ਜਲਦੀ ਬਣਨਾ ਨਹੀਂ। ਉਹਨੇ ਚਿੱਟੀ ਤੇ ਇੱਕ ਆਹ ਕਿਹਾ ਸੀਗਾ। ਉਹਨਾਂ ਨੇ ਸਕਰੀਨਸ਼ਾਟ ਲੈ ਕੇ ਫਿਰ ਆਪਾਂ ਨੂੰ ਦੱਸ ਦਿੰਦੇ ਹੁੰਦੇ ਵੀ ਆਹ ਸਾਡੀ ਆਹ ਚੀਜ਼ ਬਣਾ ਦਿਓ। ਵੀ ਦਿੱਲੀ ਤੋਂ ਭੈਣ ਨੇ ਦੋ ਜਾਕਟਾਂ ਬਣਵਾਉਣੀਆਂ ਸੀ। ਲਓ ਜੀ, ਲਓ ਜੀ, ਆਹ ਗ੍ਰੇ ਕਲਰ ਕਿੱਡਾ ਸੋਹਣਾ, ਇਹ ਮੇਰਾ ਫੇਵਰੇਟ ਕਲਰ ਆ, ਮੈਨੂੰ ਬਹੁਤ ਸੋਹਣਾ ਲੱਗਦਾ ਆਹ ਕਲਰ। ਪਰ ਮੈਂ ਲਾਈਟ ਜਾਂ ਨਹੀਂ ਪਾਉਂਦੀ ਤਾਂ ਹੈ ਨਹੀਂ, ਵੈਸੇ ਉਹ ਸੋਹਣਾ ਲੱਗਦਾ ਮੈਨੂੰ, ਡਾਰਕ ਪਾਉਣੀ ਹੁੰਦੀ ਮੈਂ ਕਲਰ, ਬਹੁਤ ਸੋਹਣਾ ਕਲਰ ਆ। ਇੱਕ ਲਾਈਟ ਕਲਰ ਆ ਬਹੁਤ ਸੋਹਣਾ। ਇਹਦੀ ਜਾਕਟ ਬਣ ਕੇ ਤਿਆਰ ਹੁੰਦੀ ਬਹੁਤ, ਆਪਾਂ ਸਿਆਲ 'ਚ ਜਾਕਟਾਂ ਬਹੁਤ ਜ਼ਿਆਦਾ ਸੇਲ ਕੀਤੀਆਂ ਇਹਦੇ ਨਾਲ ਦੀਆਂ, ਬਹੁਤ ਸੋਹਣੀ ਬਣ ਕੇ ਤਿਆਰ ਹੈ, ਕੋਈ ਨਾ ਡਾਰਕ ਨਾ ਲਾਈਟ ਹੈ। ਇੱਕ ਆਹ ਦੇਖੋ ਜੀ, ਆਹ ਸਕਿਨ ਕਲਰ ਇਹ ਵੀ ਬਹੁਤ ਸੋਹਣਾ ਵਾ।
ਇਹਦੇ ਨਾਲ ਦੀ ਆਪਾਂ ਜਾਕਟ ਬਣਾਈ ਜਾਂਦੀ ਆ ਤੇ ਤੁਹਾਨੂੰ ਬਣੀ ਤੇ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਆਫ ਵਾਈਟ, ਆਫ ਵਾਈਟ ਜਿਹਾ ਬਹੁਤ ਸੋਹਣਾ ਕਲਰ ਹੈ ਵੀ ਕੰਬੀਨੇਸ਼ਨ, ਬੱਚੇ ਦਾ ਸੈੱਟ ਵਗੈਰਾ ਬਣਾਉਣਾ ਹੋਵੇ। ਤੇ ਇੱਕ ਵਾਈਟ ਪਿਓਰ ਚਿੱਟੇ ਕਲਰ ਦੀ ਬਹੁਤ ਸੋਹਣੀ। ਦੇਖੋ ਜੀ, ਆਹ ਤਾਂ ਸੇਮ ਵੈਸੇ ਇਹਦੇ ਨਾਲ ਦਾ ਹੀ ਹੈ, ਚਲੋ ਇਹ ਤਾਂ ਕੋਈ ਗੱਲ ਨਹੀਂ। ਹਾਂਜੀ, ਮਹਿੰਦੀ ਤੁਹਾਨੂੰ ਦਿਖਾਤੀ। ਮਹਿੰਦੀ ਆਪਣੇ ਇੱਕ ਬਲਾਊਜ਼ ਦੀ ਪਈ ਹੈ, ਇੱਕ ਬਲਾਊਜ਼ ਤੁਸੀਂ ਬਣਵਾ ਸਕਦੇ ਹੋ ਕਿਉਂਕਿ ਸੇਮ ਨਹੀਂ ਨਾਲ ਦੀ ਮਿਲਦੀ। ਤੇ ਆਹ ਦੇਖੋ ਮਾਸਟਰ ਕਲਰ, ਇਹੋ ਜਿਹੀਆਂ ਜਾਕਟਾਂ ਬਲਾਊਜ਼ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਆ। Master colour, pink colour, baby pink colour ਕੁੜੀਆਂ ਦਾ। ਕੁੜੀਆਂ ਦੇ ਮੈਂ ਸਰਦੀਆਂ 'ਚ ਮੈਂ ਫਰਾਕਾਂ ਵਗੈਰਾ ਬਹੁਤ ਬਣਾ ਕੇ ਦਿੱਤੀਆਂ ਸੀ ਆਹ ਕਲਰ ਦੀਆਂ, ਬਹੁਤ ਸੋਹਣੀ ਬੇਬੀ ਪਿੰਕ। ਇੱਕ ਬਹੁਤ ਸੋਹਣੇ ਕਲਰ ਆ ਵੀ ਹੈ। ਇਹਦੇ ਵੀ ਤੁਸੀਂ ਬਣਵਾ ਸਕਦੇ ਬਲਾਊਜ਼, ਜਾਕਟ, ਕੋਟੀ, ਕੁਛ ਵੀ ਬੱਚੇ ਦਾ ਸੈੱਟ ਬਣਵਾ ਸਕਦੇ। ਦੇਖੋ ਜੀ, ਤੇ ਇੱਕ ਬਲੈਕ ਕਲਰ, ਬਲੈਕ ਤੇ ਵਾਈਟ, ਇਹਦੀਆਂ ਜਾਕਟਾਂ ਕੋਟੀਆਂ ਦੋਨਾਂ ਦੀਆਂ ਤਾਂ ਬਹੁਤ ਹੀ ਤੇ ਤਾਂ ਬਹੁਤ ਜ਼ਿਆਦਾ ਆਰਡਰ ਆ। ਹੁਣ ਆਪਾਂ ਇਟਲੀ ਵਾਲੀ ਭੈਣ ਦੀਆਂ, ਉਹਨੇ ਕਿਹਾ ਸੀ ਵੀ ਮੈਨੂੰ ਬਲਾਊਜ਼ ਦੇ ਨਾਲ ਵੀ ਦੋ, ਇੱਕ ਕਾਲੀ ਤੇ ਚਿੱਟੀ ਦੋ ਕੋਟੀਆਂ ਬਣਾ ਕੇ ਘੱਲ ਦਿਓ। ਤੇ ਮੈਂ ਭੈਣ ਨੂੰ ਆਖਿਆ, ਭੈਣ ਵੀ ਮੇਰਾ ਟਾਈਮ ਨਹੀਂ ਹਜੇ, ਮੈਂ ਬਾਅਦ 'ਚ ਬਣਾ ਕੇ ਘੱਲ ਦੂੰਗੀ। ਤੇ ਕੋਈ ਨਹੀਂ, ਹੁਣ ਆਪਾਂ ਬਣਾਈ ਜਾਂਦੇ ਹਾਂ, ਸ਼ੁਰੂ ਕਰਤੀਆਂ ਤੇ ਬਣਾ ਕੇ ਘੱਲਾਂਗੇ। ਹਾਂ ਹਾਂ, ਬਹੁਤ ਯਾਨੀ ਜ਼ਿਆਦਾ ਡਿਮਾਂਡ ਇਹਨਾਂ ਦੀ ਰਹਿੰਦੀ ਹੈ, ਬਲੈਕ ਦੀ, ਬਲੈਕ ਦੀ ਜ਼ਿਆਦਾ ਰਹਿੰਦੀ ਹੈ, ਵਾਈਟ ਦੀ ਵੀ ਬਹੁਤ ਰਹਿੰਦੀ ਹੈ। ਦੇਖੋ ਜੀ, ਇਹਨਾਂ ਤੁਹਾਡੇ ਕੋਈ ਪਸੰਦ ਹੋਇਆ ਤੁਸੀਂ ਸਕਰੀਨਸ਼ਾਟ ਲਓ, ਸਕਰੀਨ ਆਪਣਾ ਨੰਬਰ 'ਤੇ, ਆਪਣਾ ਨੰਬਰ ਸਕਰੀਨ ਉੱਪਰ ਹੀ ਹੋਊਗਾ। ਤੇ ਜਿਹੜਾ ਵੀ ਤੁਹਾਨੂੰ ਪਸੰਦ ਆ, ਕੋਟੀ ਬਣਾਓ, ਜਾਕਟ ਬਣਾਓ, ਬਲਾਊਜ਼ ਬਣਾਓ, ਤਾਂ ਤੁਸੀਂ ਬਣਵਾ ਸਕਦੇ ਆ। ਤੇ ਆਰਡਰ ਆਪਦੇ ਤੁਸੀਂ ਤੁਹਾਨੂੰ ਪਹਿਲਾਂ ਬੁੱਕ ਕਰਨੇ ਪੈਣਗੇ, ਯਾਨੀ ਆਰਡਰ ਤੁਸੀਂ ਬੁੱਕ ਕਰ ਲਿਓ, ਚਲੋ ਹੋ ਸਕਦਾ ਤੁਹਾਡੀ ਵਾਰੀ ਆ ਜੇ ਤੇ ਤੁਹਾਡਾ ਕੁਛ ਬਣਾ ਕੇ ਦਿੱਤਾ ਜਾਵੇ। ਤੇ ਜਿਹੜੇ ਤੁਹਾਡੇ ਬਲਾਊਜ਼ ਆ, ਜਿੱਦਾਂ ਵੀ ਆਹ ਬਲਾਊਜ਼ ਮੈਂ ਮਹਿੰਦੀ ਦਿਖਾਇਆ ਗਾ, ਤੇ ਇਹ ਤੁਸੀਂ ਜਿੰਨੇ ਮਰਜ਼ੀ ਬਣਾ ਲਿਓ, ਤਾਂ ਆਪਾਂ ਬਹੁਤ ਜਲਦੀ ਬਣਾ ਦਿੰਦੇ ਹੁੰਦੇ ਆ। ਇਹ ਬਹੁਤ ਜਲਦੀ ਬਣ ਜਾਂਦੇ ਆ ਕਿਉਂਕਿ ਇਹਨੂੰ ਟਾਈਮ ਘੱਟ ਲੱਗਦਾ ਨਾ, ਇਹ ਜਲਦੀ ਬਣ ਕੇ ਤਿਆਰ ਹੁੰਦੇ ਆ। ਜਿੰਨੇ ਮਰਜ਼ੀ ਤੁਸੀਂ ਬਣਵਾ ਲਓ, ਚਿੱਟੇ, ਕਾਲੇ, ਪੀਲੇ, ਜਿੰਨੇ ਮਰਜ਼ੀ ਬਣਵਾ ਲਓ, ਇਹਦੀ ਕੋਈ ਇਹ ਆਫਰ ਹੈ ਇਹਦੀ ਤੁਹਾਨੂੰ। ਚਲੋ ਜੀ, ਵੀਡੀਓ ਵੀ ਆਪਣੀ ਜ਼ਿਆਦਾ ਲੰਬੀ ਹੋ ਗਈ। ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਕੋਈ ਪਸੰਦ ਆਈ, ਸਕਰੀਨਸ਼ਾਟ ਲੈ ਕੇ ਬੱਚੇ ਦਾ ਸੈੱਟ, ਆਪਦੀ ਕੋਟੀ, ਜਾਕਟ ਕੁਛ ਵੀ ਬਣਵਾਉਣਾ, ਤੇ ਟਾਈਮ ਸਾਨੂੰ 2 ਮਹੀਨੇ ਮੈਨੂੰ ਪਹਿਲਾਂ ਦੇਣੇ ਪੈਣਗੇ, ਠੀਕ ਹੈ ਨਾ? ਚਲੋ ਜੀ, ਠੀਕ ਹੈ, ਵੀਡੀਓ ਆਪਾਂ ਐਂਡ ਕਰਦੇ ਹਾਂ। ਚਲੋ ਜੀ, ਬਹੁਤ ਧੰਨਵਾਦ ਮੇਰੇ YouTube family ਪਰਿਵਾਰ ਦਾ, ਤੁਸੀਂ ਮੇਰੇ ਨਾਲ ਜੁੜੇ ਆ, ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ। ਚਲੋ ਇੱਕ ਗੱਲ ਚੱਲ ਛੱਡ ਕਰ, ਹੁਣ ਨਹੀਂ ਕਹਿੰਦੀ, ਫੇਰ ਕਹੂੰ ਕੱਲ੍ਹ।